ਤੇ ਅਸਰ ਪਏਗਾ ਆਮ ਆਦਮੀ ਪਾਰਟੀ?
ਵੇਖੋ, ਜਿਹੜਾ ਇਹਨਾਂ ਕੇਜਰੀਵਾਲ ਸਾਹਿਬ ਨੂੰ ਨਰਿੰਦਰ ਮੋਦੀ ਨੇ ਬਿਨਾਂ ਕਸੂਰ ਚੋਂ ਜੇਲ੍ਹ ਤੇ ਬੰਦ ਕੀਤਾ ਵਾ, ਕੋਈ ਲਾਕਰ ਚੋਂ ਪੈਸਾ ਨਹੀਂ ਲੱਭਾ, ਕੋਈ ਕਿਸੇ ਦੇ ਖਾਤੇ 'ਚ RTGS ਨਹੀਂ ਹੋਈ, ਕੋਈ ਘਰੋਂ ਪੈਸਾ ਨਹੀਂ ਲੱਭਾ। ਜਾਣ ਬੁੱਝ ਕੇ ਧੱਕੇ ਨਾਲ ਡਿਕਟੇਟਰਸ਼ਿਪ ਕੀਤੀ ਗਈ ਆ। ਪਹਿਲਾਂ ਝਾਰਖੰਡ ਦੇ ਮੁੱਖ ਮੰਤਰੀ ਹੇਮੰਤ ਸੋਰੇਨ ਨੂੰ ਬੰਦ ਕੀਤਾ ਗਿਆ, ਫਿਰ ਅਰਵਿੰਦ ਕੇਜਰੀਵਾਲ ਜੀ ਨੂੰ ਬੰਦ ਕੀਤਾ ਗਿਆ। ਤੇ ਕਿਵੇਂ ਕੀਤਾ ਗਿਆ? ਪਹਿਲਾਂ ਕੇਜਰੀਵਾਲ ਸਾਹਿਬ ਨੂੰ ਅੱਜ ਤੋਂ 8-9 ਮਹੀਨੇ ਪਹਿਲਾਂ ਈਡੀ ਵੱਲੋਂ ਸੰਮਣ ਭੇਜਣੇ ਸ਼ੁਰੂ ਕੀਤੇ ਗਏ। 8-9 ਵਾਰ ਸੰਮਣ ਕੀਤੇ ਗਏ ਤੇ ਵਾਰ-ਵਾਰ ਇਹੋ ਮੈਸੇਜ ਜਾਂਦਾ ਰਿਹਾ ਕਿ ਇੰਡੀਆ ਅਲਾਇੰਸ ਨਾਲ ਇਲੈਕਸ਼ਨ ਨਾ ਲੜੋ, ਇਕੱਲੇ ਇਕੱਲੇ ਇਲੈਕਸ਼ਨ ਲੜੋ। ਜੇ ਤੁਸੀਂ ਇੰਡੀਆ ਅਲਾਇੰਸ ਨਾਲ ਰਲ ਕੇ ਇਲੈਕਸ਼ਨ ਲੜੀ ਤੇ ਅਸੀਂ ਤੁਹਾਡੇ ਤੇ ਪਰਚਾ ਕਰਕੇ ਤੁਹਾਨੂੰ ਅੰਦਰ ਕਰ ਦਿਆਂਗੇ, ਜੇ ਇਕੱਲੇ ਇਕੱਲੇ ਲੜੋਗੇ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਕੇਜਰੀਵਾਲ ਸਾਹਿਬ ਸੱਚੇ ਸੁੱਚੇ ਸਨ, ਚਿੱਟੀ ਚਾਦਰ ਸਨ, ਉਹ ਨਾ ਡਰੇ ਨਾ ਝੁਕੇ ਤੇ ਨਾ ਉਹਨਾਂ ਇਹ ਕਿਹਾ ਵੀ ਅਸੀਂ ਇਕੱਲੇ ਇਕੱਲੇ ਲੜਾਂਗੇ। ਇੰਡੀਆ ਅਲਾਇੰਸ ਨਾਲ ਰਲ ਕੇ ਇਲੈਕਸ਼ਨ ਲੜਨ ਦਾ ਮਨ ਬਣਾਇਆ, ਨਰਿੰਦਰ ਮੋਦੀ ਨੂੰ ਲਾਹੁਣ ਦਾ ਮਨ ਬਣਾਇਆ। ਤੇ ਉਹਦੇ ਬਾਅਦ ਜਿਹੜਾ ਲਾਸਟ ਵਾਲਾ ਸੰਮਣ ਆਇਆ, ਉਸ ਵਾਰੀ ਤੇ ਸਿੱਧਾ ਇਹ ਕਹਿ ਦਿੱਤਾ ਗਿਆ ਈਡੀ ਵੱਲੋਂ ਕਿ ਜਾਂ ਤਾਂ ਬੀਜੇਪੀ ਜੁਆਇਨ ਕਰ ਲਓ, ਨਹੀਂ ਤੇ ਤੁਹਾਡੇ ਤੇ ਹੁਣੇ ਪਰਚਾ ਕਰਕੇ ਤੁਹਾਨੂੰ ਜੇਲ੍ਹ 'ਚ ਭੇਜ ਦੇਣਾ। ਕੇਜਰੀਵਾਲ ਸਾਹਿਬ ਫੇਰ ਨਹੀਂ ਡਰੇ ਨਾ ਝੁਕੇ ਤੇ ਮੋਦੀ ਸਰਕਾਰ ਨੇ ਈਡੀ ਨੂੰ ਹਥਿਆਰ ਵਜੋਂ ਵਰਤ ਕੇ ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਭੇਜਤਾ। ਪਰ ਕੇਜਰੀਵਾਲ ਸਾਹਿਬ ਨੂੰ ਜਿਹੜਾ ਇਹਨਾਂ ਜੇਲ੍ਹ 'ਚ ਭੇਜਿਆ, ਉਹਦੇ ਨਾਲ ਲੋਕਾਂ ਦੇ ਵਿੱਚ ਹਰਮਨ ਪਿਆਰਤਾ ਵੱਧ ਗਈ ਆ ਕੇਜਰੀਵਾਲ ਸਾਹਿਬ ਦੀ। ਪੰਜਾਬ ਤੇ ਭਾਰਤ ਉਹ ਲੋਕ ਨੇ ਇੱਥੋਂ ਦੇ ਜਿਹਦੇ ਨਾਲ ਧੱਕਾ ਹੋਵੇ ਲੋਕ ਉਹਦੇ ਨਾਲ ਖੜ ਜਾਂਦੇ ਆ। ਪੰਜਾਬ ਦੇ ਤੇ ਭਾਰਤ ਦੇ ਜਿਹੜਾ ਧੱਕਾ ਕਰੇ ਉਹਦੇ ਉਲਟ ਹੋ ਜਾਂਦੇ ਆ। ਜਦੋਂ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਦੇ ਵਿੱਚ ਰੈਲੀ ਹੋਈ ਕੇਜਰੀਵਾਲ ਸਾਹਿਬ ਦੇ ਹੱਕ 'ਚ, ਤੇ ਮੈਂ ਆਪ ਲੋਕਾਂ ਨੂੰ ਉੱਥੇ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਪੁੱਛਿਆ ਕਿ ਤੁਸੀਂ ਕਿਹੜੀ ਸਟੇਟ ਤੋਂ ਆਏ ਜੇ, ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੱਸਿਆ ਗੁਜਰਾਤ, MP, UP, Bihar, Goa, Jharkhand, Himachal Pradesh, Haryana, ਵੱਖ-ਵੱਖ ਸਟੇਟਾਂ ਤੋਂ ਲੋਕ ਆਏ। ਦਿੱਲੀ ਤੇ ਪੰਜਾਬ ਦੇ ਲੋਕ ਵੀ ਗਏ, ਪਰ ਬਹੁਤੀ ਗਿਣਤੀ ਦੂਜੀਆਂ ਸਟੇਟਾਂ ਤੋਂ ਆਏ। ਫਿਰ ਮੈਂ ਪੁੱਛਿਆ ਤੁਹਾਡੀ ਪਾਰਟੀ ਕਿਹੜੀ ਆ? ਮੈਨੂੰ ਇਹ ਵੀ ਸ਼ਾਇਦ ਕਾਂਗਰਸ ਨਾਲ ਹੋਣਗੇ ਜਾਂ ਐਨਐਲਓ ਨਾਲ ਹੋਣਗੇ ਜਾਂ ਬਸਪਾ ਨਾਲ ਜਾਂ ਆਮ ਆਦਮੀ ਪਾਰਟੀ ਨਾਲ, ਪਰ ਬਹੁਤੀ ਗਿਣਤੀ ਦੇ ਵਿੱਚ 70-75% ਲੋਕਾਂ ਨੇ ਇਹ ਕਿਹਾ ਕਿ ਅਸੀਂ ਆ ਬੀਜੇਪੀ ਪਾਰਟੀ ਨਾਲ। ਮੈਂ ਕਿਹਾ ਵੀ ਫਿਰ ਤੁਸੀਂ ਕਿਉਂ ਆਏ ਜੇ? ਕਹਿੰਦੇ ਅੱਜ ਤੋਂ ਪਹਿਲਾਂ ਅਸੀਂ ਬੀਜੇਪੀ ਨੂੰ ਵੋਟ ਕਰਦੇ ਰਹੇ ਹਾਂ, ਪਰ ਜਦੋਂ ਦਾ ਧੱਕਾ ਨਰਿੰਦਰ ਮੋਦੀ ਨੇ ਬੀਜੇਪੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਨਾਲ ਕੀਤਾ, ਉਦੋਂ ਦਾ ਅਸੀਂ ਮਨ ਬਣਾ ਲਿਆ ਵੀ ਹੁਣ ਅਸੀਂ ਅਰਵਿੰਦ ਕੇਜਰੀਵਾਲ ਨਾਲ, ਅਸੀਂ ਆਮ ਆਦਮੀ ਪਾਰਟੀ ਨਾਲ ਤੁਰਨਾ। ਵੱਡੀ ਗਿਣਤੀ ਦੇ ਵਿੱਚ ਲੋਕ ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਇੰਡੀਆ ਅਲਾਇੰਸ ਦੇ ਉਮੀਦਵਾਰਾਂ ਦੇ ਹੱਕ 'ਚ ਆਏ ਆ। 543 ਸੀਟਾਂ ਦੇ ਵਿੱਚੋਂ 450 ਤੋਂ ਵੱਧ ਸੀਟਾਂ ਮੈਂਬਰ ਪਾਰਲੀਮੈਂਟ ਦੀਆਂ ਇੰਡੀਆ ਅਲਾਇੰਸ ਨੂੰ ਆਉਣਗੀਆਂ ਤੇ ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, 13 ਪੰਜਾਬ ਤੋਂ, ਦਿੱਲੀ ਤੋਂ ਦੂਜੀਆਂ ਸਟੇਟਾਂ ਤੋਂ ਜਿੰਨੇ ਵੀ ਸਾਡੇ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਆ, ਵੱਡੀ ਬਹੁਮਤ ਨਾਲ ਜਿੱਤਣਗੇ, ਲੋਕ ਜਿਤਾ ਕੇ ਲੋਕ ਸਭਾ 'ਚ ਭੇਜਣਗੇ। ਇੰਡੀਆ ਅਲਾਇੰਸ ਦਾ ਪ੍ਰਧਾਨ ਮੰਤਰੀ ਬਣਨ ਤੇ ਅਸੀਂ ਆਪਦੇ ਪੰਜਾਬ ਦੇ ਰੂਰਲ ਡਿਵੈਲਪਮੈਂਟ ਦੇ ਪੈਸੇ, ਸਾਡੇ ਨਰੇਗਾ ਦੀਆਂ ਸਕੀਮਾਂ ਜਿਹੜੀਆਂ ਕੇਂਦਰ ਨੇ ਬੰਦ ਕੀਤੀਆਂ, ਉਹ ਵੀ ਚਲਾਵਾਂਗੇ। ਨਾਲ ਜਿਹੜੀ ਚੰਡੀਗੜ੍ਹ 'ਚ ਭਰਤੀ ਹੁੰਦੀ ਆ, 60-40 ਦੇ ਅਨੁਪਾਤ ਨਾਲ 40% ਪੰਜਾਬ ਦੇ ਬੱਚੇ ਸਿਲੈਕਟ ਕੀਤੇ ਜਾਂਦੇ ਸੀ, ਉਹ ਵੀ ਬੀਜੇਪੀ ਸਰਕਾਰ ਨੇ, ਮੋਦੀ ਨੇ ਬੰਦ ਕਰਤੇ। ਸਾਰੇ ਹੱਕ ਹਕੂਕ ਪੰਜਾਬ ਦੇ ਅਸੀਂ ਕਲਮ ਨਾਲ ਲੈ ਕੇ ਆਵਾਂਗੇ।
ਸਰ, NRI ਭਰਾਵਾਂ ਦੇ ਵੱਲੋਂ ਵੀ ਤੁਹਾਨੂੰ ਜਿਹੜੀ ਅੱਜ ਫੁੱਲ ਸਪੋਰਟ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਧੰਨਵਾਦ ਕਰਦਾ ਆਪਦੇ NRI ਭੈਣਾਂ ਭਰਾਵਾਂ ਦਾ। 2022, 2017, 2014 ਹਰ ਇਲੈਕਸ਼ਨ ਦੇ ਵਿੱਚ NRI ਭੈਣਾਂ ਭਰਾਵਾਂ ਦਾ ਵੱਡਾ ਸਹਿਯੋਗ ਰਿਹਾ। ਹੁਣ 2024 ਦੇ ਵਿੱਚ ਵੀ NRI ਭੈਣਾਂ ਭਰਾਵਾਂ ਦਾ ਵੱਡਾ ਯੋਗਦਾਨ ਹੋਊਗਾ। NRI ਭੈਣ ਭਰਾ ਵੀ ਸਮਝਦੇ ਆ ਕਿ ਜੇ ਕੋਈ ਸਰਕਾਰ ਦੇ ਵਿੱਚ ਸਾਡਾ ਜਾਨ ਮਾਲ, ਸਾਡੀ ਜਾਇਦਾਦ ਸੁਰੱਖਿਆ ਤੇ ਉਹ ਆਮ ਆਦਮੀ ਪਾਰਟੀ ਆ। ਜਿਹੜੇ ਕਾਂਗਰਸ ਅਕਾਲੀ ਦਲ ਵਾਲੇ ਆ, ਇਹਨਾਂ ਨੇ ਤੇ NRI ਭੈਣਾਂ ਭਰਾਵਾਂ ਦੀਆਂ ਜਾਇਦਾਦਾਂ, ਜ਼ਮੀਨਾਂ, ਕੋਠੀਆਂ, ਘਰਾਂ ਤੇ।